ਦੁਨੀਆ ਦੀ, ਆਲ ਵਰਲਡ ਦੀ ਸਭ ਤੋਂ ਮਹਿੰਗੀ ਜ਼ਮੀਨ ਆ।
ਬੁਰਜ ਖਲੀਫਾ।
ਲੈ, ਬੁਰਜ ਬਰਜ ਖਲੀਫੇ ਇੱਥੇ ਫੇਲ ਆ ਸਾਰੇ।
ਇਹ ਬੇਅਕਲ ਨੂੰ ਅਕਲ ਦੇਖ ਲਓ ਕਿੰਨੀ ਕੁ ਆ। ਉੱਦਾਂ ਤਾਂ ਤੁਸੀਂ ਜਦ ਵੀਡੀਓ ਸਟਾਰਟ ਕਰਦੇ ਹੋ, ਸਿਰ ਤੇ ਚੁੰਨੀ ਰੱਖ ਕੇ ਫਤਿਹ ਬੁਲਾਉਂਦੇ ਹੋ, ਕਹਿੰਦੇ ਹੋ ਸਾਡੇ ਵਾਂਗ ਗੁਰੂ ਨੂੰ ਕੋਈ ਮੰਨਣ ਵਾਲਾ ਨਹੀਂ ਹੈਗਾ। ਤੁਹਾਨੂੰ ਆਪਣੇ ਇਤਿਹਾਸ ਬਾਰੇ ਪਤਾ ਨਹੀਂ। ਕਹਿੰਦੀ ਬੁਰਜ ਖਲੀਫਾ। ਇਹ ਬੇਅਕਲੇ, ਸਭ ਤੋਂ ਮਹਿੰਗੀ ਜ਼ਮੀਨ ਬੁਰਜ ਖਲੀਫਾ ਨਹੀਂ ਹੈਗੀ, ਸ਼੍ਰੀ ਫਤਿਹਗੜ੍ਹ ਸਾਹਿਬ ਦੀ ਆ।
ਹਾਂ, ਚੱਕਣੀਆਂ ਬਸ।
ਤੇ ਜੈਸਮੀਨ ਨੇ ਜਾ ਕੇ ਡੋਲਣੀਆਂ ਲੈ ਆਂਦੀ ਹੈ, ਜੈਸਮੀਨ ਡੋਲਣੀਆਂ ਡੋਲਣੀਆਂ ਕਰ।
ਭੌਂਕਾ ਕਿਵੇਂ ਅੱਗੇ ਬੈਠਾ ਆ ਰਿਹਾ, ਡੱਡ ਦੇ ਬੈੱਡ ਛੱਡਣ ਆਇਆ। ਉੱਦਾਂ ਤਾਂ ਆਪਣੀ ਵੀਡੀਓ 'ਚ ਕਹਿੰਦਾ ਸੀ ਮੈਂ ਤਾਂ ਬਰਖਿਲਾਫ ਹਾਂ ਦਾਜ ਦੇ, ਜੇ ਕਿਸੇ ਨੂੰ ਕੋਈ ਦਿੰਦਾ ਏ। ਫਿਰ ਤੂੰ ਆਪਣੀ ਕੁੜੀ ਨੂੰ ਕਿਉਂ ਦਿੱਤਾ? ਡੋਲੀਆਂ ਕਿਵੇਂ ਚੱਕੀਆਂ। ਇਹਨਾਂ ਨੇ ਪਹਿਲਾਂ ਹੀ ਦਿਖਾਤਾ ਸੀ ਕਿ ਅਸੀਂ ਮੰਗਣੇ ਵਾਲੇ ਆ। ਹਲੇ ਚੰਗੀ ਤਰ੍ਹਾਂ ਮਿਲੇ ਵਰਤੇ ਵੀ ਨਹੀਂ ਸੀ, ਦਾਲ ਸਬਜ਼ੀਆਂ ਮੰਗਣੀਆਂ ਪਹਿਲਾਂ ਸ਼ੁਰੂ ਕਰਤੀਆਂ।
ਹਾਂ, ਠੀਕ ਆ, ਤੁਸੀਂ ਸੁਣਾਓ? ਠੀਕ ਹੈ, ਠੀਕ ਹੈ, ਹਾਂ, ਹਾਂ।
ਕਿਹਨੂੰ ਫੋਨ ਕਰਨ ਲੱਗੇ ਹੋਏ ਆ?
ਨਹੀਂ ਤਾਂ ਮੈਨੂੰ ਚਾਹ ਨਹੀਂ ਪਿਲਾਈ ਉਦੋਂ ਦੇ।
ਜੱਫੀ ਪਾ ਕੇ ਤਾਂ ਇਦਾਂ ਮਿਲ ਰਹੀ ਆ ਜਿੱਦਾਂ ਪਤਾ ਨਹੀਂ ਕਿੰਨੇ ਕੁ ਸਾਲਾਂ ਤੋਂ ਵਿਛੜਿਆ ਹੁੰਦਾ। 2-4 ਦਿਨ ਪਹਿਲਾਂ ਤਾਂ ਆ ਕੇ ਗਿਆ ਸੀ। ਚਾਹ ਦਾ ਭੁੱਲ ਜਾ, ਤੈਨੂੰ ਕਿੱਥੇ ਚਾਹ ਪਿਲਾਣੀ ਇਹਨਾਂ ਨੇ? ਇਹ ਤਾਂ ਆਪਣੇ ਰਿਸ਼ਤੇਦਾਰਾਂ ਨੂੰ ਨਹੀਂ ਪਿਲਾਉਂਦੇ, ਬਾਅਦ ਚ ਪਿਲਾਉਂਦੇ ਆ ਜਦ ਵਲੋਗ ਬਣ ਜਾਂਦਾ।
ਅੱਛਾ, ਐਨ ਪਿਆਰ ਦੇ ਨਾਲ, ਹੌਲੀ ਹੌਲੀ। ਉਧਰ ਗਲਾਸ ਲਾਤੀ ਪਾਪਾ ਨੇ ਮਿਸਤਰੀ ਦੇ, ਦੱਸ।
ਉਹ ਪਰਾਂ ਮੁੜ ਗਏ।
ਅੱਛਾ, ਹੋਰ ਸਾਈਡ ਨੂੰ ਮੁੜ ਗਏ। ਉਧਰ ਕਲਾਸ ਲੱਗੀ ਵੀ ਹੈ ਜੀ ਮਿਸਤਰੀ ਦੀ, ਮਿਸਤਰੀ ਹੋਰ ਪਾਸੇ ਨੂੰ ਮੁੜ ਗਿਆ।
ਇਹ ਕੁੱਬੀ ਕੀ ਬੋਲੀ ਜਾਨੀ ਆ, ਪਿਆਰ ਦੇ ਨਾਲ ਹੌਲੀ ਹੌਲੀ? ਉਹ ਵੀ ਤਾਂ ਪਿਆਰ ਨਾਲ ਹੌਲੀ ਹੌਲੀ ਖੋਲ ਰਿਹਾ। ਬੇਅਕਲੇ, ਕਲਾਸ ਨਹੀਂ ਲਾ ਰਿਹਾ, ਰਸਤਾ ਦੱਸ ਰਿਹਾ। ਸੱਸ ਸਹੁਰੇ ਸਾਹਮਣੇ ਹਵਾ ਕਰੀ ਜਾਨੀ ਆ, ਕਲਾਸ ਲਾ ਲੂ ਉਹ? ਬਗਾਨੇ ਪੁੱਤ ਮਿੰਟ 'ਚ ਮੁੱਧਾ ਪਾ ਲੈਂਦੇ ਆ।
ਢਿੱਲੇ ਢਿੱਲੇ ਜਿਹੇ ਹੋ ਗਏ। ਤੇ ਤੁਸੀਂ ਢਿੱਲੇ?
ਠੰਡ ਦਾ ਮੌਕਾ ਜੀ।
ਤਾਂ ਢਿੱਲੇ ਢਿੱਲੇ ਜਿਹੇ ਹੋ ਗਏ। ਹਾਲੇ ਤਾਂ, ਹਾਲੇ ਮੰਮੀ ਦਾ ਬਾਅਦ ਚ ਪਾਰਾ ਹਾਈ ਹੋਣਾ। ਦੱਸ ਹੁਣ, ਇਹਦੀ ਉਹ ਕਮੀ ਤੀ, ਆ ਵੀ ਲਿਆਤਾ। ਮੈਂ ਤਾਂ ਕਿੱਥੇ ਜਾਵਾਂ ਹੁਣ? ਮੰਮੀ ਨੇ ਆਏ ਦੇਖੇ, ਬਾਅਦ ਚ ਡਾਇਲੋਗ ਮੰਮੀ ਨੇ ਆ ਦੇ।
ਉਦੀਆਂ ਕਹੀ ਜਾਂਦੀ ਹੈ ਢਿੱਲਾ ਢਿੱਲਾ ਖੜਾ, ਚੰਗਾ ਭਲਾ ਤਾਂ ਖੜਾ ਏ। ਡਾਇਲੋਗ ਤੇਰੀ ਮੰਮੀ ਨੇ ਨਹੀਂ ਛੱਡਣੇ, ਤੂੰ ਬੁਲਾਣਾ ਏ। ਫਿਰ ਉਹਨੇ ਕਹਿਣਾ, ਇੱਕ ਗੱਲ ਦੱਸ, ਤੂੰ ਇੱਦਾਂ ਜਾਣ ਕੇ ਕਿਉਂ ਬੁਲਾਨੀ ਆ? ਤੇਰਾ ਪਤਾ ਵੀ ਲੱਗ ਜਾਂਦਾ, ਤੈਨੂੰ ਇੱਦਾਂ ਕਿਉਂ ਲੱਗਦਾ ਕਿਸੇ ਨੂੰ ਪਤਾ ਨਹੀਂ ਲੱਗਣਾ? ਕਰ ਤਾਂ ਇੱਦਾਂ ਰਹੀ ਆ, ਘਰ 'ਚ ਸਮਾਨ ਇਕੱਲੀ ਬਸ ਮੈਂ ਲੈ ਕੇ ਆਈ ਆ, ਦੂਜੀ ਤਾਂ ਲੈ ਕੇ ਨਹੀਂ ਆਈ। ਮੇਰੇ ਮਾਂ ਪਿਓ ਨੇ ਦਿੱਤਾ, ਹੋਰ ਤਾਂ ਕੋਈ ਕਿਸੇ ਨੂੰ ਦਿੰਦਾ ਨਹੀਂ। ਇਹਨੂੰ ਇੱਦਾਂ ਕਿਉਂ ਲੱਗਦਾ? ਨਾਲੇ ਦਿੱਤਾ ਮੰਗ ਕੇ ਆ।
ਕੁਛ ਨਹੀਂ, ਕੁਛ ਨਹੀਂ ਹੁੰਦਾ, ਇਹ ਤਾਂ ਹੋਇਆ ਵਾ ਜਿਹੜਾ ਕੰਮ ਹੋਇਆ ਵਾ ਹੁਣ। ਤੇ ਮੇਰਾ ਨਹੀਂ, ਮੈਂ ਨਹੀਂ ਦਿੱਤਾ ਹੈ ਕੁਛ, ਨਾ ਮੇਰੀ ਔਕਾਤ ਹੈ ਇੰਨੇ ਜੋਗੀ। ਇਹ ਇਹਦੀ ਆਪਣੀ ਇਨਕਮ ਸੀਗੀ, ਆਪਣੀ ਇਨਕਮ 'ਚ ਜੋ ਮਰਜ਼ੀ ਕਰੇ ਨਾ ਕਰੇ, ਇਹਦੀ ਡਿਊਟੀ।
ਭੌਂਕਾ ਹਵਾ ਕਰੀ ਜਾਂਦਾ ਇਹ, ਡੱਡ ਕਰਕੇ ਝੂਠ ਬੋਲਣਾ ਪਿਆ ਕਿ ਮੇਰੀ ਕੁੜੀ ਦੀ ਬੇਇੱਜ਼ਤੀ ਨਾ ਹੋ ਜੇ। ਇਹਨੇ ਵੀਡੀਓ ਦੇਖੀ ਹੋਣੀ, ਪਿਛਲੀ ਵੀਡੀਓ 'ਚ ਕਹਿ ਰਹੀ ਸੀ ਜਿੰਨਾ ਵੀ ਸਮਾਨ ਲਿਆ ਮੇਰੀ ਮਿਹਨਤ ਦੀ ਕਮਾਈ ਸੀ। ਇਹਦੀ ਇਨਕਮ ਕਿਹੜੀ ਸੀ? ਸਿੱਧਾ ਕਹਿ ਦੇ ਲੋਕਾਂ ਨੇ ਭੇਜਿਆ, ਊਈਂ ਫੁਕਰੀ ਮਾਰੀ ਜਾਣਾ।
ਅਸੀਂ ਤਾਂ ਕਹਿੰਦੇ ਤਾਂ ਬਥੇਰਾ ਕੁਛ ਭੇਜਤਾ ਪਹਿਲਾਂ।
ਉਹ ਤੁਹਾਡੀ ਗੱਲ ਠੀਕ ਹੈ, ਇਹਦਾ ਆਪਣਾ ਹੀ ਸ਼ੌਂਕ ਆ, ਆਪੇ ਕਰਿਆ ਨਾ ਜਿਹੜਾ ਵੀ ਕੁਛ ਆ, ਮੈਂ ਆਪਣੇ ਕੋਲ ਤੇ ਕੁਛ ਨਹੀਂ ਲਾਇਆ ਹੈਗਾ।
ਮੈਂ ਤਾਂ ਬਰਖਲਾਫ ਆਇਆ ਇਹਨਾਂ ਚੀਜ਼ਾਂ ਦੇ ਵੀ ਕਿਸੇ ਨੂੰ ਦਾਜ ਦਹੇਜ ਦੇਣਾ।
ਉਹੀ ਤਾਂ ਹੈ।
ਡੱਡ ਨੇ ਸੱਸ ਨੂੰ ਜਿੱਦਾਂ ਕਿਹਾ, ਉਦਾਂ ਹੀ ਬੋਲ ਪਈ ਆ। ਜਿਹਨੂੰ ਲਾਲਚ ਹੁੰਦਾ ਨਾ, ਸਮਾਨ ਲੈ ਕੇ ਲੋਕਾਂ ਸਾਹਮਣੇ ਇਦਾਂ ਹੀ ਕਹਿੰਦਾ ਏ। ਡੱਡ ਕਿਵੇਂ ਖੁਸ਼ ਹੋ ਰਹੀ ਆ। ਤੇਰਾ ਤਾਂ ਪਤਾ ਹੀ ਆ ਸਾਰਿਆਂ ਨੂੰ, ਤੂੰ ਕੁਛ ਨਹੀਂ ਲਾਇਆ। ਜੇ ਤੂੰ ਦਾਜ ਦੇ ਬਰਖਿਲਾਫ ਆ, ਫਿਰ ਆਪਣੀ ਕੁੜੀ ਨੂੰ ਕਿਉਂ ਦੇ ਰਿਹਾ? ਇਹਦੇ ਬਾਰੇ ਕਿਉਂ ਨਹੀਂ ਕਿਹਾ ਮੈਂ ਦਾਜ ਦੇ ਬਰਖਿਲਾਫ ਆ? ਉਦਾਂ ਹੀ ਗਿਆਨ ਵੰਡਦਾ ਰਹਿੰਦਾ, ਆਪਣੀ ਵਾਰੀ ਜ਼ਬਾਨ ਪਗਾਉਂਦਾ ਨਹੀਂ।
ਬਹੁਤ ਗਲਤ ਕੰਮ ਕਰਿਆ।
ਉਹ ਮੇਰੇ ਪੈਸਿਆਂ ਦੇ ਮੰਮੀ, ਮੈਂ ਜਿਹੜੀ
ਮੈਂ ਵੀ ਬਹੁਤ ਗਲਤ ਕੰਮ ਕਰਿਆ।
ਆਪਣੇ ਨੂੰਹ ਨੂੰ ਕਹੋ, ਮੈਨੂੰ ਨਾ ਕਹੋ ਵੀ ਗਲਤ ਕੰਮ ਕਰਿਆ, ਇਹਨੂੰ ਕਹਿ।
ਮੰਮੀ, ਮੇਰੀ ਮਿਹਨਤ ਦੀ ਕਮਾਈ ਤੀ ਹੁਣ ਤੱਕ ਜਿੰਨੀ ਕੁ ਕਰੀ ਤੀ, ਉਹਦੀਆਂ ਚੀਜ਼ਾਂ ਬਣਾਈਆਂ ਇਹ।
ਸੱਸ ਇਹਦੀ ਹੁਣ ਜਾਣ ਕੇ ਕਹਿਣ ਲੱਗ ਗਈ, ਵਲੋਗ ਬਣ ਰਿਹਾ, ਕਿ ਗਲਤ ਕੰਮ ਕੀਤਾ। ਜਿਹਨੇ ਦਾਜ ਲੈਣਾ ਨਹੀਂ ਨਾ ਹੁੰਦਾ, ਉਹ ਠੋਕ ਕੇ ਕਹਿੰਦਾ ਏ, ਨਾ ਘਰੇ ਸਮਾਨ ਆਣ ਦਿੰਦਾ। ਤੁਹਾਡੇ ਵਾਂਗ ਥੋੜ੍ਹੀ ਹੈ ਕਿ ਸਮਾਨ ਲੈ ਕੇ ਪਹੁੰਚ ਗਿਆ, ਫਿਰ ਕਹਿਣ ਲੱਗ ਜੋ ਗਲਤ ਕੰਮ ਕੀਤਾ। ਇਹ ਖਾਨ ਸੂਰੀ ਦਾ ਜਦ ਵੀ ਸਮਾਨ ਆਉਂਦਾ ਏ, ਨਾਲੇ ਕਹਿਣ ਲੱਗ ਜਾਂਦੀ ਆ ਮੇਰੀ ਮਿਹਨਤ ਦੀ ਕਮਾਈ ਸੀ। ਇੰਨਾ ਝੂਠ ਨਾ ਬੋਲ, ਤੁਹਾਡੇ ਵਲੋਗਾਂ 'ਚ ਸਾਰਾ ਪਿਆ ਏ ਕਿਹਨੇ ਕਿੰਨਾ ਸਮਾਨ ਦਿੱਤਾ।
ਸਾਰੇ ਕਰ ਲਾਂ ਅੰਦਰ ਫਿਰ ਗੰਦ ਗੁੰਦ ਜੇ ਪੈਣ ਦੇ। ਹਾਂ ਬਾਈ ਬੋਰਡ ਤੇ ਕੋਲ।
ਸਤਿ ਸ਼੍ਰੀ ਅਕਾਲ।
ਬੋਰਡ ਦੇ ਕੋਲ। ਸਤਿ ਸ਼੍ਰੀ ਅਕਾਲ ਜੀ ਸਰਦਾਰ ਜੀ, ਹੋਰ ਠੀਕ ਠਾਕ ਹੋ? ਹੋਰ ਸੁਣਾਓ ਜੀ।
ਐਨੀ ਟੈਨਸ਼ਨ ਕਿ ਅੰਦਰ ਗੰਦ ਨਾ ਪੈ ਜੇ। ਜੇ ਗੰਦ ਪੈ ਵੀ ਗਿਆ, ਉਹਨੂੰ ਕਹਿ ਕੇ ਸਾਫ਼ ਕਰਵਾ ਲਈ। ਸਾਫ਼ ਵੀ ਤਾਂ ਕਰੂਗੀ ਜੇ ਉਹਨੂੰ ਸਿਖਾਇਆ ਹੋਊਗਾ। ਇੱਕ ਚੀਜ਼ ਤਾਂ ਸਿਖਾਈ ਆ, ਇਕੱਲੀ ਵੀਡੀਓ ਬਣਾਉਣੀ। ਸਿੱਧਾ ਆ ਕੇ ਸਮਾਨ ਤਾਰਨ ਲੱਗ ਗਿਆ, ਕਿਸੇ ਨੂੰ ਮਿਲਿਆ ਵੀ ਨਹੀਂ। ਬੰਦੇ ਵਰਗੀ ਮੂੰਹ ਵਾਲੀ ਦਾ ਸਹੁਰਾ ਆਪ ਆਇਆ ਮਿਲਣ, ਇਹ ਉਹਨਾਂ ਦੇ ਘਰੇ ਜਾ ਕੇ ਚੌੜ ਬਹੁਤ ਕਰਦਾ ਏ।
ਭਗਵੰਤ ਮਾਨ ਦਾ ਤਾਂ ਕਰਿਆ ਹੀ ਨਹੀਂ ਕੁਛ।
ਹਾਂ, ਕੁਝ ਨਹੀਂ ਕਰਿਆ ਉਹਨੇ।
ਕਿਆ ਕਰੇ?
ਪਾਪਾ ਜੀ।
ਉਹਨੇ ਕੁਝ ਨਹੀਂ ਕਰਿਆ ਹੈਗਾ। ਬਿਜਲੀ ਦਾ ਬਿੱਲ ਜਦੋਂ ਤਾਰਨਾ ਪੈਂਦਾ, ਉਦੋਂ ਪਤਾ ਲੱਗਦਾ ਵੀ 5000 ਰੁਪਇਆ ਜੇਬ 'ਚ ਤੇ।
ਡੱਡ ਦਾ ਸਹੁਰਾ ਮੂੰਹ ਤੇ ਬੇਇੱਜ਼ਤੀ ਕਰੀ ਜਾਂਦਾ ਇਹਦੇ ਪਿਓ ਦੀ, ਕਹਿੰਦਾ ਭਗਵੰਤ ਮਾਨ ਨੇ ਕੁਛ ਨਹੀਂ ਕਰਿਆ ਹੈਗਾ। ਇਹਨੂੰ ਵਿਚਾਰੇ ਨੂੰ ਪਤਾ ਨਹੀਂ ਨਾ ਹੈਗਾ, ਇਹ ਆਮ ਆਦਮੀ ਪਾਰਟੀ ਦਾ ਮੈਂਬਰ ਆ ਛੋਟਾ ਮੋਟਾ। ਫਿਰ ਮੱਚ ਗਿਆ, ਮਚਿਆ ਦੇਖੋ ਕਿਵੇਂ ਆ। ਕਹਿੰਦਾ ਜਦ ਬਿੱਲ ਭਰਨਾ ਹੁੰਦਾ ਨਾ ਬਿਜਲੀ ਦਾ, ਫਿਰ ਪਤਾ ਲੱਗਦਾ ਏ ਜੇਬ 'ਚੋਂ ਪੈਸੇ ਜਾਂਦੇ ਆ।
ਆਹ ਕਮਰਾ।
ਕਮਰਾ ਖਾਲੀ ਕਰਕੇ ਰੱਖਿਆ। ਸੱਸ ਵਲੋਗਾਂ 'ਚ ਕਹਿੰਦੀ ਹੈ ਗਲਤ ਕੰਮ ਕੀਤਾ ਇਹ ਸਮਾਨ ਦੇ ਕੇ। ਇਹ ਨਾਟਕ ਕਰਦੇ ਆ, ਉੱਪਰ ਵਾਲੇ ਮਨ 'ਚੋਂ ਕਹਿੰਦੇ ਆ ਸਮਾਨ ਲੈਣਾ ਨਹੀਂ, ਅੰਦਰ ਵਾਲੇ ਮਨ 'ਚੋਂ ਕਹਿੰਦੇ ਦੇ ਦਿਓ ਜਿੰਨਾ ਦੇ ਹੁੰਦਾ ਏ।
ਇੱਕ ਕਾਊਂਟਰ ਲੈ ਜਾਣਾ ਵਾ, ਘਰੇ ਚਾਹੀਦਾ ਵਾ ਯਾਰ। ਕੋਠੇ ਤੇ ਰਸੋਈ ਜੀ ਬਣਾਉਣੀ ਆ ਤੇ ਲੈ ਜਾਣਾ ਵਾ ਇੱਕ।
ਕੋਠੇ ਤੇ ਰਸੋਈ ਕਿਉਂ ਬਣਾਣੀ ਆ? ਕੀ ਗੱਲ ਕਹਿ ਕੇ ਨਿਬੜੀ ਕਿ ਅਲੱਗ ਰਸੋਈ ਬਣਾਊਗੀ ਤਾਂ ਰਹੂਗੀ। ਸੱਸ ਸਹੁਰਾ ਆਪਣੀ ਅਲੱਗ ਰੋਟੀ ਬਣਾਉਣਗੇ, ਇਹ ਅਲੱਗ ਬਣਾਊਗੀ।
ਕੰਮ ਕਰਤਾ ਜੀ, ਓਕੇ ਅੰਕਲ। ਹੋਰ ਜੀ, ਬਣ ਗਿਆ ਓਕੇ ਕੰਮ। ਆਹ ਵਧੀਆ, ਹੁਣ ਟਾਇਲ ਉੱਤੇ ਚੜ੍ਹ ਕੇ ਲੱਗੂਗੀ ਨਾ ਥੋੜੀ ਜਿਹੀ, ਇਹ ਸਹੀ ਹੈ ਕੰਮ।
ਇਹ ਬੀਜੂ ਨੂੰ ਸ਼ਰਮ ਥੋੜੀ ਆ, ਰੋਟੀ ਅਲੱਗ ਹੋ ਗਈ, ਬੁੱਢੇ ਮਾਂ-ਬਾਪ ਆਪਣੀ ਅਲੱਗ ਬਣਾਉਣਗੇ। ਕਹਿੰਦਾ ਟਾਇਲ ਉੱਪਰ ਚੜ੍ਹ ਕੇ ਲੱਗੂਗੀ ਤਾਂ ਵਧੀਆ ਲੱਗੂਗੀ। ਉਹ ਬੇਅਕਲ, ਇਦਾਂ ਦੀ ਚੀਜ਼ਾਂ ਕਿਉਂ ਦਿਖਾ ਰਹੇ ਆ? ਜੇ ਤੁਹਾਡੇ ਘਰ ਦੀ ਰਸੋਈ ਅਲੱਗ ਹੋ ਗਈ ਆ, ਫਿਰ ਲੋਕਾਂ ਦੀ ਕਿਉਂ ਕਰਵਾ ਰਹੇ ਆ? ਜੇ ਮਾੜੀ ਮੋਟੀ ਗੱਲ ਹੁੰਦੀ ਆ ਉਹਨਾਂ ਦੀ, ਤੁਹਾਡੀ ਤਾਂ ਸਾਰੇ ਟੱਬਰ ਦੀ ਗਲਤੀ ਸੀ ਤਾਂ ਹੋਈ ਆ।
ਮੈਂ ਕਿਹਾ ਲਾ ਲੂ ਲੈਨੇ ਮਾੜਾ ਮੋਟਾ। ਲੈ ਵੀ ਮਿੱਤਰ ਜਾਣ ਡਿਆ, ਮੀਂਹ ਪੈਣ ਡਿਆ ਮਾੜਾ ਮਾੜਾ।
ਇਹ ਸਾਲਾ ਚੁੱਪਿਆ ਹੋਇਆ ਅੰਬ ਕਦੇ ਨਹੀਂ ਸੁਧਰ ਸਕਦਾ। ਹਲੇ ਵੀ ਐਕਟਿਵਾ ਤੇ ਬੈਠਾ ਵਲੋਗ ਬਣਾ ਰਿਹਾ ਏ। ਰਸੋਈਆਂ ਅਲੱਗ-ਅਲੱਗ ਹੋ ਗਈਆਂ, ਇਹਨੂੰ ਸ਼ਰਮ ਨਹੀਂ ਹੈਗੀ, ਇਹਨੂੰ ਬਸ ਕੰਟੈਂਟ ਚਾਹੀਦਾ ਏ।
ਉਹ ਬੱਚੀ ਪਾ ਇਹ ਕਹਿ ਦੇ ਭੱਜ ਕੇ ਭੱਜ ਕੇ ਬੱਚੀ ਪਾ ਦੇ, ਕੁੱਟ ਕੇ ਕੁੱਟ ਕੇ।
ਇਹ ਸਾਲਾ ਆਪਣੀ ਮਾਂ ਤੋਂ ਇੰਨੇ ਨਾਟਕ ਕਰਵਾਉਂਦਾ ਨਾ, ਇਹਦੀ ਮਾਂ ਵੀ ਨਾਟਕ ਕਰਦੀ ਆ। ਅੱਖ 'ਚੋਂ ਇੱਕ ਵੀ ਹੰਝੂ ਨਹੀਂ ਆਇਆ, ਕੱਟ ਲਾ ਕੇ ਦੁਬਾਰੇ ਮੂੰਹ ਤੇ ਹੱਥ ਮਰਵਾਇਆ।
ਦੋ ਕਰਵਾਏ, ਚਿੱਲੀ ਪਨੀਰ ਲਿਆਂਦਾ।
ਲਿਆ ਦੇ।
ਲੈ, ਕਹਿੰਦੇ ਇਹ ਚ ਪਾਓ।
ਆਹ
ਜੱਸੀ ਖੋਲ ਦੇ ਯਾਰ।
ਆ ਗਈ ਸੰਦੀਪ ਸੁੱਡਲ ਘਰੇ, ਆਂਦੀ ਨੇ ਅਲੱਗ ਰਸੋਈਆਂ ਕਰਵਾਈਆਂ, ਅਲੱਗ ਬਹਿ ਕੇ ਖਾ ਰਹੇ ਆ। ਇਹ ਬਿੱਜੂ ਬੇਅਕਲ ਨੂੰ ਬਿਲਕੁਲ ਅਕਲ ਨਹੀਂ ਹੈਗੀ, ਨਾ ਸ਼ਰਮ ਆ, ਵਲੋਗ ਬਣਾ ਕੇ ਦਿਖਾ ਰਿਹਾ।
ਤਿਆਰ ਕਰਾ ਕੇ ਖੜਾ ਲੈਂਦੇ ਆ। ਜੇ ਪੁੱਛੋ ਕਿੱਥੇ ਜਾਣਾ, ਫਿਰ ਦੱਸਣਾ ਨਹੀਂ ਹੁੰਦਾ, ਲਾਸਟ 'ਚ ਸਰਪ੍ਰਾਈਜ਼ ਦਿੰਦੇ।
ਹਾਂ।
ਜੇ ਇਹੀ ਕੰਮ ਅਸੀਂ ਕਰੀਏ ਫਿਰ ਦੇਖਿਓ।
ਹਾਂ।
ਇਹ ਬੇਅਕਲੇ, ਆਪਣੇ ਆਪ ਨੂੰ ਤੂੰ ਇੰਨੀ ਸਿਆਣੀ ਕਿਉਂ ਸਮਝਦੀ ਆ? ਆਪਣੇ ਸਬਸਕ੍ਰਾਈਬਰ ਦਾ ਫੁੱਦੂ ਕਿਉਂ ਖਿੱਚਦੀ ਆ? ਝੂਠ ਕਿਉਂ ਬੋਲਦੀ ਆ ਕਿ ਮੈਨੂੰ ਪਤਾ ਨਹੀਂ? ਤੈਨੂੰ ਸਾਰਾ ਪਤਾ ਹੁੰਦਾ ਏ। ਸਲਾਹ ਤੂੰ ਬਣਾਉਣੀ ਆ, ਮੁੱਛੜ ਨੂੰ ਤਾਂ ਬਾਅਦ 'ਚ ਪਤਾ ਲੱਗਦਾ। ਕਿੱਥੇ ਜਾਣਾ ਏ, ਇੰਨਾ ਤੂੰ ਉਹਨੂੰ ਥੱਲੇ ਲਾਇਆ। ਜੇ ਕੁੱਤੇ ਨੂੰ ਕਿਸੇ ਦੇ ਮਗਰ ਪਾਉਂਦੇ ਆ ਨਾ ਹੁਸ਼ ਕਰਕੇ, ਉੱਦਾਂ ਤੂੰ ਉਹਨੂੰ ਕਰਦੀ ਆ, ਮੁੱਛੜ ਫਿਰ ਆ ਜਾਂਦਾ। ਫਿਰ ਕਿਹਨੂੰ ਪਤਾ ਹੋਊ ਪਹਿਲਾਂ, ਤੈਨੂੰ ਕਿ ਉਹਨੂੰ?
ਕੋਈ ਹੈਗਾ ਇਹਨਾਂ ਨੂੰ ਤਾਂ ਦੱਸੇ ਸਕਦੀ ਆ।
ਹਾਂ, ਕੋਈ ਨਾ, ਸਾਰਿਆਂ ਵਾਸਤੇ।
ਮਹਾਰਾਜ ਦੇ ਸਾਹਮਣੇ ਫੇਰੇ ਲੱਤੇ ਆ ਵੀ ਜੋ ਇੱਕ ਦੂਜੇ ਨਾਲ ਸਲਾਹ ਕਰੇ ਤੇ ਬਿਨਾਂ ਕਿਤੇ ਨੂੰ ਕੋਈ ਕੰਮ ਨਹੀਂ ਕਰਦੇ।
ਗੱਲ।
ਕਿਵੇਂ ਕਰਨ ਲੱਗੀ ਆ ਗੱਠ, ਮਹਾਰਾਜ ਦੇ ਸਾਹਮਣੇ ਫੇਰੇ ਨਹੀਂ ਲਾਵਾਂ ਲਈਆਂ। ਉਦੋਂ ਤੇਰਾ ਪਿਓ ਕਹਿੰਦਾ ਸੀ 4 ਵਜੇ ਆਨੰਦ ਕਾਰਜ ਕਰਾਵਾਂਗੇ, ਕਿਸੇ ਹੋਰ ਨੇ ਤਾਂ ਕਰਾਏ ਨਹੀਂ, ਸਾਨੂੰ ਦੇਖ ਕੇ ਹੋਰ ਵੀ ਕਰਵਾਉਣਗੇ। ਕਰਵਾਏ ਤੁਹਾਡੇ ਤੋਂ ਵੀ ਨਹੀਂ ਗਏ, ਤੁਹਾਨੂੰ ਦੇਖ ਕੇ ਕਰਨਗੇ ਜਿਹਨੂੰ ਆਪ ਨੂੰ ਨਹੀਂ ਪਤਾ ਲਾਵਾਂ ਹੁੰਦੀਆਂ ਕਿ ਫੇਰੇ।
ਬਸ ਹੁਣ ਜੋ ਵੈਸੇ ਤਾਂ ਦੁਨੀਆ ਹੀ ਮਹਾਰਾਜ ਗੱਲ ਚੱਲਦੀ ਹੈ, ਉਹ ਜਗ੍ਹਾ ਤਾਂ ਹਾਂ ਵੀ ਸਪੈਸ਼ਲ ਕਹਿ ਲਾ ਵੀ।
ਮੁੱਛੜ ਦੀ ਕਰਤੂਤ ਦੇਖੋ, ਡੱਡ ਨੀਚੇ ਹੋਈ, ਨਾਲ ਦੀ ਨਾਲ ਪਿੱਛੇ ਨੂੰ ਹੋ ਕੇ ਵੀਡੀਓ ਬਣਾਉਣ ਲੱਗ ਗਿਆ। ਉਹ ਸ਼ਰਮ ਕਰ, ਉਹ ਤੇਰੀ ਘਰ ਵਾਲੀ ਆ। ਇੰਨਾ ਕਿੰਨਾ ਕੁ ਪੈਸਾ ਜ਼ਰੂਰੀ ਆ ਜਿਹੜਾ ਘਰ ਵਾਲੀ ਨੂੰ ਇੱਦਾਂ ਦਿਖਾ ਰਿਹਾ ਤੂੰ?
ਵੈਸੇ ਜਾਣਾ ਕਿੱਥੇ ਆਪਾਂ ਨੇ? ਇੱਧਰ।
ਕਿਤੇ।
ਇਹ ਵੀ ਹੁਣ ਜਾਣ ਕੇ ਪੁੱਛਣ ਲੱਗ ਗਈ, ਇਹਨੂੰ ਪਤਾ ਵੀ ਹੈ ਕਿੱਥੇ ਜਾਣਾ ਏ। ਤੂੰ ਤਾਂ ਨਾ ਇੱਦਾਂ ਕਰ, ਇਹ ਤਾਂ ਨਿਆਣੇ ਆ ਮੋਟੇ ਦਿਮਾਗ ਦੇ, ਤੂੰ ਤਾਂ ਬੁੜੀ ਹੋ ਗਈ ਧੱਕੇ ਖਾ ਕੇ। ਇਹਨਾਂ ਦੇ ਸਾਰੇ ਟੱਬਰ ਨੂੰ ਪਤਾ ਹੈ ਕਿੱਥੇ ਜਾਣਾ ਏ, ਅਗਲੀ ਕਲਿੱਪ 'ਚ ਦੇਖਿਓ।
ਚਾਚੇ ਨੇ ਕਹਿਣਾ ਮਾਸੀ ਨੇ ਕਹਿੰਦੇ ਮੈਨੂੰ ਕੋਈ ਪੁੱਛਦਾ ਨਹੀਂ।
ਲੈ।
ਪੁੱਛਦਾ ਲੋ ਵੀ ਚਾਚੇ ਤੁਸੀਂ ਵੀ ਚੱਲੋ ਜਾਓਗੇ।
ਚਾਚੇ ਤੋਂ ਪਹਿਲਾਂ ਨਹੀਂ ਪੁੱਛੋ ਜਿਹੜਾ ਵੀਡੀਓ ਬਣਾ ਕੇ ਪੁੱਛ ਰਹੇ ਹੋ। ਇਹ ਵੀਡੀਓ ਬਣਾ ਕੇ ਦੱਸ ਰਹੀ ਹੈ ਚਾਚੇ ਦਾ ਅਸੀਂ ਕਰਦੇ ਹਾਂ। ਤੁਸੀਂ ਇੰਨਾ ਦਿਖਾਵਾ ਨਾ ਕਰਿਆ ਕਰੋ, ਹੱਦੋਂ ਵੱਧ ਕਰਦੇ ਹੋ।
ਮੇਰੇ ਬਾਪ ਨੂੰ ਤੁਸੀਂ ਮੱਥਾ ਟੇਕਿਆ ਸੰਦੀਪ ਨੇ ਜਾਣਾ।
ਅੱਛਾ ਜੀ।
ਮੈਂ ਠੀਕ ਹੈ ਨਾ ਮੇਰਾ ਬੰਦਾ।
ਅੱਛਾ, ਮੱਥਾ ਟੇਕਣ ਜਾਣਾ ਹੈ। ਆਹ ਦੇਖ ਲਓ, ਵਧੀਆ ਗੱਲ ਆ। ਚਲੋ ਹੁਣ ਇਹ ਦੇਖਣਾ ਮੈਂ ਕਿੱਥੇ ਲੈ ਕੇ ਜਾਂਦੇ ਆ।
ਹੁਣ ਲੱਗ ਗਿਆ ਪਤਾ ਕਿੱਥੇ ਜਾਣਾ ਏ। ਇਹ ਸਾਲੇ ਬਸ ਡਰਾਮੇ ਕਰਦੇ ਆ। ਹਲੇ ਵੀ ਨਹੀਂ ਮੰਨਦੀ ਬਈ, ਤੂੰ ਇੰਨੀ ਚਲਾਕ ਹੈ ਨਹੀਂ, ਨਾ ਬਣਿਆ ਕਰ। ਬਸ ਤੁਸੀਂ ਭੋਲੇ ਭਾਲੇ ਲੋਕਾਂ ਦਾ ਫੁੱਦੂ ਖਿੱਚ ਸਕਦੇ ਹੋ।
ਮੈਨੂੰ ਤਾਂ ਹਲੇ ਵੀ ਨਹੀਂ ਪਤਾ ਲੱਗਿਆ ਜਾਣਾ ਕਿੱਥੇ। ਉਹ ਕਹਿੰਦੇ ਕਿਸੇ ਗੋਲ ਮੋਲ ਜੀ ਕਰਦੀ ਗੱਲ ਤਾਂ ਵੀ ਪੈਸੇ ਦੇਣੇ।
ਪੈਸੇ ਦੇ ਦੇਣਾ ਕੰਮੇ ਨਹੀਂ ਕੋਈ ਆਪਦੀ।
ਤੈਨੂੰ ਕਿਵੇਂ ਪਤਾ ਲੱਗਣਾ? ਜਿੰਨੀ ਮੋਟੀ ਆ ਉਨਾ ਮੋਟਾ ਦਿਮਾਗ ਆ ਤੇਰਾ। ਤੇ ਗੋਲ ਮੋਲ ਗੱਲ ਤਾਂ ਤੂੰ ਕਰ ਰਹੀ ਆ, ਪਤਾ ਵੀ ਆ ਫਿਰ ਵੀ ਜਾਣ ਕੇ ਇਦਾਂ ਬੋਲਦੀ ਪਈ ਆ। ਆਪਣੇ ਆਪ ਨੂੰ ਸਿਆਣੀ ਸਮਝਦੀ ਆ ਪਰ ਐਨੀ ਹੈ ਨਹੀਂ।
ਕਿਆ ਪਤਾ ਸਾਡੇ ਬਲੌਗ ਦੇ ਨਾਲ ਕਿੰਨਿਆਂ ਦੇ ਦੁੱਖ ਟੁੱਟ ਜਾਣ, ਹਨਾ ਜੀ?
ਬਿਲਕੁਲ।
ਸਹੀ ਹੈ ਨਾ?
ਸ਼ਰਮ ਤਾਂ ਨਹੀਂ ਆਉਂਦੀ ਇਦਾਂ ਕਹਿੰਦੇ ਨੂੰ? ਤੁਹਾਡੇ ਵਲੋਗ ਦੇਖ ਕੇ ਕਿਉਂ ਦੁੱਖ ਟੁੱਟਣੇ ਆ? ਜਿਹੜੇ ਤੁਹਾਨੂੰ ਦੇਖਦੇ ਆ ਉਹਨਾਂ ਨੂੰ ਤਾਂ ਹੋਰ ਦੁੱਖ ਲੱਗਣਗੇ, ਜਿਵੇਂ ਦੀ ਤੁਹਾਡੀਆਂ ਸ਼ਕਲਾਂ ਜਿੱਦਾਂ ਹਰਕਤਾਂ ਕਰਦੇ ਹੋ।
ਜੇ ਹੋ ਤਾਂ ਫਿਰ ਤੁਹਾਡੀ ਆਵਾਜ਼ ਜਮਾਂ ਹੀ ਨਹੀਂ ਸੁਣਦੀ, ਕਿਆ ਚੱਕਰ ਹੈ? ਇੰਨੀ ਹੌਲੀ ਬੋਲਦੇ ਆ।
ਹੌਲੀ ਕਿੱਥਾ ਬੋਲਦਾ ਹੁਣ?
ਇੰਨਾ ਤਾਂ ਉੱਚੀ ਬੋਲਦਾ ਇਹ, ਹੋਰ ਉੱਚੀ ਬੁਲਵਾ ਕੇ ਉਹਦਾ ਸੰਘਾ ਪੜਵਾਉਣਾ ਤੂੰ। ਜਦ ਇਹਨਾਂ ਦਾ ਵਿਆਹ ਹੋਇਆ ਸੀ ਨਾ, ਲੋਕ ਇਹਨਾਂ ਨੂੰ comment ਕਰਦੇ ਸੀ, ਪੰਪ ਦਿੰਦੇ ਸੀ ਕਿ ਪ੍ਰਭ ਗਿੱਲ ਵਰਗਾ ਲੱਗਦਾ ਏ। ਡੱਡ ਫਿਰ ਚੌੜੀ ਹੋ ਜਾਂਦੀ ਸੀ, ਵੀਡੀਓ 'ਚ ਆ ਕੇ ਕਹਿੰਦੀ ਸੀ ਸਾਰੇ ਕਹਿੰਦੇ ਆ ਪ੍ਰਭ ਗਿੱਲ ਵਰਗਾ ਲੱਗਦਾ।
ਚਲੋ ਫਿਰ ਮੰਗਾ ਲਾ ਫਿਰ। ਅਸੀਂ ਦੇਖ ਹੁਣ ਵੀ ਤੇਰੇ ਕੋ ਹੋਪ ਚ ਆਏ, ਹੁਣ ਤੈਨੂੰ ਪਤਾ ਲੱਗ ਗਿਆ ਵੀ ਅਸੀਂ ਫੇਰ ਆਉਣਾ, ਮੰਗਵਾ ਕੇ ਰੱਖ, ਠੀਕ ਆ ਸਮਾਨ। ਚੱਲ thank you ਵੀਰੇ।
ਹੋਪ 'ਚ ਤੂੰ ਤਾਂ ਆਈ ਸੀ, ਵੀਡੀਓ ਵੀ ਤਾਂ ਬਣਾਉਣੀ ਸੀ, ਲੈਣਾ ਕੁਛ ਹੈ ਨਹੀਂ। ਬਾਕੀ ਦੁਕਾਨ ਵਾਲੇ ਨੂੰ ਪਤਾ ਲੱਗ ਗਿਆ ਕਿ ਵੀਡੀਓ ਬਣਾ ਕੇ ਚੱਲ ਜਾਂਦੀ ਆ, ਲੈਂਦੀ ਕੁਛ ਹੈ ਨਹੀਂ। ਉਹ ਹੁਣ ਤਾਂ ਨਹੀਂ ਬਣਾਉਣ ਦਿੰਦੇ ਹੈਗੇ। ਉਹਨੂੰ ਕਿਹਾ ਹੀ ਗਈ ਦੁਬਾਰੇ ਤੂੰ ਹੈ ਨਹੀਂ ਫਿਰ।
ਸੋਹਣੀ ਲੱਗਣੀ ਚਾਹੀਦੀ, ਉਹਨੇ ਸੋਹਣੀ ਲੱਗਣੀ ਚਾਹੀਦੀ ਆ। ਉਹ ਕਹਿੰਦੇ ਤੂੰ ਸੋਹਣੀ ਲੱਗਦੀ ਆ। ਮੈਂ ਕਿਹਾ ਮੈਂ ਕੀ ਕਰਾਂ, ਲਿਪਸਟਿਕ ਚੇਂਜ ਕਰ ਲਵਾਂ। ਮੈਂ ਦੱਸਿਆ ਨਹੀਂ ਹੈਗਾ, ਹੋਰ ਹੈ ਨਹੀਂ ਮੇਰੇ ਕੋਲ। ਕਹਿੰਦੇ ਨਹੀਂ ਤੂੰ ਆਹੀ ਲਾ ਲਾ, ਇਹ ਸੋਹਣੀ ਲੱਗਦੀ ਆ, ਤੂੰ ਰਹਿਣ ਦੇ। ਕਹਿੰਦੇ ਇੱਕੋ ਕਲਰ ਲਾਈ ਜਾਂਦੀ ਬਰਾਊਨ ਬਰਾਊਨ ਜੇ, ਤੂੰ ਹੁਣ ਇਹ ਲਾ। ਤਾਂ ਕਰਕੇ ਫਿਰ ਉਹ ਨਹੀਂ ਲਾਇਆ।
ਮੁੱਛੜ ਤੈਨੂੰ ਉਦਾਂ ਹੀ ਪੰਪ ਦਿੰਦਾ ਰਹਿੰਦਾ ਏ ਕਿ ਸੋਹਣੀ ਲੱਗਦੀ ਆ। ਕੋਈ ਸੋਹਣੀ ਨਹੀਂ ਲੱਗਦੀ ਹੈਗੀ, ਲਿਪਸਟਿਕ ਲਾ ਕੇ ਤਾਂ ਇੰਨੀ ਗੰਦੀ ਲੱਗਦੀ ਆ ਨਾ ਤੂੰ। ਨਾ ਤੈਨੂੰ ਲਾਉਣ ਦਾ ਪਤਾ ਏ ਕਿਹੜੇ ਸੂਟ ਨਾਲ ਕਿਵੇਂ ਦੀ ਲਿਪਸਟਿਕ ਲਾਣੀ ਆ। ਤੇਰਾ ਉਦੋਂ ਨਵਾਂ ਨਵਾਂ ਵਿਆਹ ਹੋਇਆ ਸੀ, ਲਿਪਸਟਿਕ ਤੇਰੇ ਕੋਲ ਇੱਕੇ ਸੀ? ਮੁੱਛੜ ਵੱਲ ਦੇਖੀ ਜਾਂਦੀ ਆ ਕਿ ਮੇਰੀਆਂ ਗੱਲਾਂ ਸੁਣਦਾ ਵਿਆਹ, ਇਦਾਂ ਕਾਹਨੂੰ ਦੇਖਦੀ ਪਈ ਆ?
ਤੇ ਕਿਹਨੂੰ ਦਿਖਾਉਣੀ ਐ? ਇੱਥੇ ਸਾਰੇ ਤਾਂ ਬੜੇ ਬੜੇ ਆ ਜਿਨ੍ਹਾਂ ਨੇ ਪਹਿਲਾਂ ਦੇਖੀ ਹੋਈ ਆ।
ਲਿਪਸਟਿਕ ਤੂੰ ਤਾਂ ਲਾਨੀ ਆ, ਕਿਸੇ ਨੂੰ ਦਿਖਾਣੀ ਹੁੰਦੀ ਆ। ਜੇ ਉਹਨਾਂ ਨੇ ਦੇਖੀ ਵੀ ਆ ਫਿਰ ਤੂੰ ਲਾਣੀ ਨਹੀਂ ਹੈਗੀ। ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਸੀ। ਸਾਰੇ ਜਣੇ ਚੈਨਲ ਨੂੰ ਕਰ ਲਓ subscribe, Like, share, comment ਕਰਨਾ ਨਾ ਭੁੱਲਿਓ।